ਬੋਲੇ ਸੋ ਚਲੋ ਸੰਗਤ ਹਜ਼ੂਰ ਸਾਹਿਬ ਚੱਲੀਏ, ਬਾਜਾਂ ਵਾਲਾ ਵਾਜਾਂ ਮਾਰਦਾ। ਚਲੋ ਸੰਗਤ ਹਜ਼ੂਰ ਸਾਹਿਬ ਚੱਲੀਏ, ਬਾਜਾਂ ਵਾਲਾ ਵਾਜਾਂ ਮਾਰਦਾ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੱਥਾ ਕਮੇਟੀ ਵੱਲੋਂ ਅਤੇ ਰਾਸ਼ਟਰੀ ਸਿੱਖ ਸੰਗਤ ਵੱਲੋਂ ਜਿਹੜੀ ਯਾਤਰਾ ਹਜ਼ੂਰ ਸਾਹਿਬ ਜਾ ਰਹੀ ਆ, ਇਹ ਸਤਾਰ੍ਹਵੀਂ ਯਾਤਰਾ, ਜਿਹਦੇ ਵਿੱਚ ਨਾਨਕ ਝੀਰਾ, ਬਾਬਾ ਨਾਮਦੇਵ ਤੇ ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਾਏ ਜਾਣਗੇ। ਇਹ ਸਾਨੂੰ ਸਤਾਰਾਂ ਸਾਲ ਤੋਂ ਇਹੀ ਜੱਥਾ ਇਸ ਤਰ੍ਹਾਂ ਹੀ ਦੋ ਫਰਵਰੀ ਨੂੰ ਰੇਲਵੇ ਸਟੇਸ਼ਨ ਤੋਂ ਰਵਾਨਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੀਰਥ ਨਾਵਣ ਜਾਓ ਤੀਰਥ ਨਾਮ ਹੈ। ਅੱਜ ਅਸੀਂ ਇੱਕ ਸੌ ਬਾਈ ਇੱਕ ਸੌ ਪੱਚੀ ਯਾਤਰੀਆਂ ਦੇ ਜਥੇ ਸਮੇਤ ਲੁਧਿਆਣਾ ਰੇਲਵੇ ਸਟੇਸ਼ਨ ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਜੀ ਦੀ ਪਾਵਨ ਧਰਤੀ ਤੇ ਦਰਸ਼ਨ ਕਰਨ ਲਈ ਰਵਾਨਾ ਹੋਣ ਜਾ ਰਹੇ ਹਾਂ। ਇਹ ਉਹ ਪਾਵਨ ਧਰਤੀ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਾਨੂੰ ਦੇਹਧਾਰੀ ਗੁਰੂਆਂ ਤੋਂ ਛੁਟਕਾਰਾ ਦਵਾ ਕੇ ਐਸੇ ਇੱਕ ਗੁਰੂ ਜੋ ਕਿ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ। ਅਸੀਂ ਭਾਗਾਂ ਵਾਲੇ ਹਾਂ ਅਤੇ ਸੰਗਤ ਨੂੰ ਵੀ ਇਹੀ ਕ- ਬੇਨਤੀ ਕਰਦੇ ਹਾਂ ਕਿ ਜਿੰਨੀ ਦੇਰ ਸਾਡੇ ਸਰੀਰ 'ਚ ਸਵਾਸ ਚੱਲਦੇ ਹਨ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਸਾਡੇ ਕੋਲੋਂ ਸੰਗਤਾਂ ਦੀ ਸੇਵਾ ਲੈਂਦੇ ਰਹਿਣ ਅਤੇ ਅਸੀਂ ਗੁਰੂ ਘਰ ਦੀਆਂ ਖੁਸ਼ੀਆਂ ਮਾਣਦੇ ਰਹੀਏ। ਵਾ- ਅਸੀਂ ਗੁਰਦੁਆਰਾ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੰਦੇੜ ਜੀ ਤੋਂ ਇਲਾਵਾ ਗੁਰਦੁਆਰਾ ਨਾਨਕ ਝੀਰਾ ਸਾਹਿਬ, ਗੁਰਦੁਆਰਾ ਬਾਬਾ ਨਾ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਜਨਮ ਸਥਾਨ ਅਤੇ ਜੋ ਵੀ ਗੁਰਦੁਆਰਾ ਨੰਦੇੜ ਸਾਹਿਬ ਦੇ ਲੋਕਲ ਗੁਰਦੁਆਰਾ ਸਾਹਿਬ ਹਨ, ਸਾਰਿਆਂ ਦੇ ਦਰਸ਼ਨ ਕਰਕੇ ਇਹ ਜੱਥਾ ਗਿਆਰਾਂ ਤਰੀਕ ਨੂੰ ਲੁਧਿਆਣਾ ਰੇਲਵੇ ਸਟੇਸ਼ਨ ਤੇ ਸੱਚਖੰਡ ਐਕਸਪ੍ਰੈਸ ਗੱਡੀ ਰਾਹੀਂ ਹੀ ਵਾਪਸ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਟੇਸ਼ਨਾਂ ਦੇ ਉੱਤੇ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ, ਜੋ ਕਿ ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਾਰਾਂ ਸਾਲ ਹੋ ਗਏ ਕੁਲਦੀਪ ਸਿੰਘ ਦੀਪਾ ਜੀ ਤੇ ਉਹਨਾਂ ਦੀ ਟੀਮ ਜਿਹੜੀ ਸ਼ਰਧਾ ਦੇ ਨਾਲ ਜਿਹੜਾ ਜੱਥਾ ਭੇਜਦੇ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਅੱਜ ਫਿਰ ਜਾ ਰਿਹਾ। ਇੱਕ ਸੌ ਬਾਈ ਲੋਕਾਂ ਦਾ ਜੱਥਾ ਜਾ ਰਿਹਾ। ਇਹ ਅੱਜ ਦੋ ਤਰੀਕ ਹੈ, ਦੋ ਫਰਵਰੀ ਹੈ, ਗਿਆਰਾਂ ਫਰਵਰੀ ਨੂੰ ਵਾਪਸ ਆਉਣਗੇ। ਸਾਰੇ ਰਸਤੇ 'ਚ, ਸਾਰੇ ਟ੍ਰਿਪ ਤੇ ਗਿਆਰਾਂ ਦੇ ਗਿਆਰਾਂ ਦਿਨ ਵਾਸਤੇ ਜਿਹੜੀ ਵਿਵਸਥਾ ਹੈ, ਉਹ ਪਾਣੀ ਦੀ, ਖਾਣੇ ਦੀ, ਦਵਾਈਆਂ ਦੀ, ਸਾਫ਼ ਸਫਾਈ ਦੀ, ਇਹਨਾਂ ਦੀ ਸੁਰੱਖਿਆ ਦੀ ਸਾਰੀ ਹਰ ਵਾਰ ਦੀ ਤਰ੍ਹਾਂ ਸੁਰੱਖਿਆ ਕੀਤੇ ਅਰੇਂਜਮੈਂਟ ਕੀਤਾ ਗਿਆ। ਮੈਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਕਿ ਜਿਹੜੀ ਸ਼ਰਧਾ ਦੇ ਨਾਲ ਸ਼ਰਧਾਲੂ ਜਾ ਰਹੇ ਨੇ, ਉਹ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ ਤੇ ਉਹਨਾਂ ਦੇ ਸਿਰ ਦੇ ਉੱਪਰ ਆਪਣਾ ਹੱਥ ਰੱਖਣ।
ਉਹ ਕਿੱਦਾਂ ਦੇਖਦੇ ਹੋ ਸਰ, ਜਿਹੜੀ ਸੇਵਾ ਇੰਨੇ ਸਾਲਾਂ ਤੋਂ ਨਿਭਾ ਰਹੇ ਆ, ਤੁਸੀਂ ਵੀ ਇੰਨੇ ਸਾਲਾਂ ਤੋਂ ਜੁੜੇ ਹੋਏ ਹੋ ਇਹਨਾਂ ਦੇ ਨਾਲ, ਲੋ ਲੱਗਦਾ ਉਹੀ ਪਿਆਰ ਮਿਲ ਰਿਹਾ ਲਗਾਤਾਰ?
ਇਹ ਪਿਆਰ ਤੁਹਾਡੇ ਸਾਹਮਣੇ ਹੈ। ਇਹ ਜੱਥੇ ਦਾ ਸਾਈਜ਼ ਜਿਹੜਾ ਹੈ, ਹਰ ਸਾਲ ਵਧੀ ਜਾ ਰਿਹਾ ਹੈ। ਇਹ ਅਗਲੇ ਮਹੀਨੇ ਪਟਨਾ ਸਾਹਿਬ ਵੀ ਜੱਥਾ ਜਾ ਰਿਹਾ ਹੈ। ਹੁਣ ਅੱਜ ਇੱਕ ਸੌ ਬਾਈ ਲੋਕ ਜਾ ਰਹੇ ਨੇ, ਅਗਲੇ ਮਹੀਨੇ ਇੱਕ ਸੌ ਪੱਚੀ ਲੋਕ ਜਾ ਰਹੇ ਨੇ। ਇਹ ਇਹਨਾਂ ਦੀ ਸੇਵਾ ਦਾ ਹੀ ਰਿਜ਼ਲਟ ਹੈ ਕਿ ਜਿਹੜਾ ਜੱਥਾ ਹੈ ਨਾ, ਉਹ ਵੱਧਦਾ, ਹਰ ਰੋਜ਼ ਵੱਧਦਾ ਜਾ ਰਿਹਾ ਹੈ।
ਉਹ ਲੱਗਦਾ ਇਹ ਬੜਾ ਪੁੰਨ ਦਾ ਕੰਮ ਕਰ ਰਹੇ ਆ।
ਆਜੋ ਆਜੋ ਆਜੋ। ਇਸ ਤੋਂ ਵੱਧ ਪੁੰਨ ਦਾ ਕੰਮ ਹੋ ਹੀ ਨਹੀਂ ਸਕਦਾ। ਗੁਰੂ ਘਰ ਜੱਥਾ ਲੈ ਕੇ ਜਾਣਾ, ਸਾਰੇ ਰਸਤੇ ਗੁਰੂ ਦੇ ਨਾਮ ਦਾ ਕੀਰਤਨ ਕਰਦੇ ਜਾਣਾ, ਵਾਪਸ ਕੀਰਤਨ ਕਰਦੇ ਆਣਾ, ਇਸ ਤੋਂ ਵੱਧ ਤਾਂ ਕੋਈ ਕੰਮ ਹੋ ਹੀ ਨਹੀਂ ਸਕਦਾ ਕੋਈ ਸਮਾਜ ਵਾਸਤੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੱਥਾ ਕਮੇਟੀ ਕੰਨਿਓ ਹਰ ਸਾਲ ਦੀ ਤਰ੍ਹਾਂ ਜਿਹੜੀ ਯਾਤਰਾ ਦੋ ਫਰਵਰੀ ਨੂੰ ਹਜ਼ੂਰ ਸਾਹਿਬ ਦੇ ਜਿੰਨੇ ਵੀ ਗੁਰਦੁਆਰੇ ਨੇ, ਨਾਨਕ ਝੀਰਾ, ਲੋਕਲ ਗੁਰਦੁਆਰਿਆਂ ਦੇ ਦਰਸ਼ਨ ਕਰਾਉਂਦੇ ਹੋਏ ਦਸ ਦਸ ਮਾਰਚ ਦਸ ਮਾਰਚ ਨੂੰ ਵਾਪਸ ਆਏਗਾ। ਵਾਹਿਗੁਰੂ ਜੀ ਕਾ ਖਾਲਸਾ।